ਚਾਹ ਵੀ ਨਹੀਂ ਪੀਣੇ ਜੋਗਾ, ਰੋਟੀ ਨਹੀਂ ਖਾਣੀ।
ਇਹਨੂੰ ਰੋਟੀ ਵੀ ਖਿਲਾ ਦੋ।
ਰੋਟੀ ਦਾ ਅਸੀਂ ਆਹੀ ਟਾਈਮ ਖਾਂਦੇ ਆ ਪੱਕਾ।
ਅੱਛਾ।
ਹਾਂ। ਅਸੀਂ ਦੁਪਹਿਰਾ ਸੂਰਾ ਨਹੀਂ ਖਾਂਦੇ।
ਹਾਂ।
ਆਹੀ ਟਾਈਮ ਠੋਕ ਕੇ ਖਾਣੀ ਰੋਟੀ ਬਸ।
ਅੱਛਾ।
ਹਾਂ।
ਯਾਰ, ਹੁਣ ਕਿਹੜੇ ਵੀ ਉਹ ਸਿਆਲ ਆ।
ਅਸੀਂ ਤਾਂ ਕਦੇ 12 ਮਹੀਨੇ 30 ਦਿਨ ਦੁਪਹਿਰਾ ਖਾਧਾ ਹੀ ਨਹੀਂ। ਇੱਕ ਟਾਈਮ ਹੈ।
ਬਚਾਓ।
ਹਾਂ?
ਰਾਸ਼ਨ ਬਚਾਓ।
ਰਾਸ਼ਨ ਰੂਸ਼ਨ ਬਚਣੇ ਵਾਲਾ ਕੰਮ ਨਹੀਂ ਹੈਗਾ। ਜੇ ਚਾਰ ਨਾਲ ਸਰਦਾ, ਸਰਦਾ ਹੀ ਫਿਰ 10 ਨਾਲ ਹੈ। ਅੱਛਾ, ਇਕੱਠੀ ਖਾਣੀ ਆ। ਫਿਰ 10 ਨਾਲ ਸਰਦਾ, ਜੇ ਚਾਰ ਛੇ ਖਾਣੀ ਆ। ਹੈ ਕਿ ਨਹੀਂ?
ਹਾਂ, ਕੱਲ੍ਹ ਕੱਢਿਆ ਫੂਸ ਦੇ ਕੇ ਫੇਰ ਕਿੰਨਾ ਹੋਇਆ ਵਾ।
ਕਹਿੰਦਾ, ਓਏ ਰਮੇਸ਼, ਕਹਿੰਦਾ ਰੋਪੜ ਜ਼ਿਲ੍ਹਾ, 1.5 ਕਿੱਲੇ ਦਾ ਕਿੱਲਾ, ਰਾਸ਼ਨ ਖੁੱਲ੍ਹਾ। ਉਹ ਕੰਮ ਹੈ। ਹੈਂ? ਕਹਿੰਦਾ ਸਹੀ ਗੱਲ ਹੈ।
ਰੋਪੜ ਜ਼ਿਲ੍ਹਾ, ਰਾਸ਼ਨ ਕਿੱਲਾ, 6 ਵਿੱਘੇ ਦੇ ਕਿੱਲਾ। ਉਹ ਫਿਰ ਹੁਣ ਤਾਂ ਅਗਲਾ ਜਦੇ ਮੋਬਾਈਲ ਲੈ ਕੇ
ਉਹ ਚਾਹ ਪੀ ਲਓ, ਠੰਡੀ ਹੋ ਜਾਣੀ ਹੈ।
ਹੈਂ?
ਚਾਹ? ਆਜੋ, ਆਜੋ। ਇੱਥੇ ਹੀ ਉਹ ਹੈ। ਕਿਆ ਕਹਿੰਦਾ? ਕੱਢ ਦੇਣਾ ਇਹਨੇ ਗੁੱਟੇ 'ਚ ਸਿੱਟ ਕੇ, ਫੇਰ ਜਾਊਗਾ ਉੱਧਰ। ਇਹ ਸਾਲਾ ਹੁਣ ਹਵਾ ਨਾਲ ਇਕੱਠਾ ਹੋ ਗਿਆ, ਪਹਿਲਾਂ ਕੱਢ ਤਾਂ ਦਿੱਤਾ ਇਹਨੇ ਇੱਕ ਵਾਰੀ, ਹਵਾ ਜੀ ਨਾਲ ਇਕੱਠਾ ਹੋ ਗਿਆ, ਹੁਣ ਇੱਧਰ ਨੂੰ ਆਇਆ। ਹੈ ਵੀ ਸਾਲਾ ਬਹੁਤ ਦਾ।
ਭਾਈ ਜੀਰੀ ਦਿਖਦੀ ਵੀ ਨਹੀਂ ਲੱਗੀ ਵੀ।
ਨਹੀਂ, ਹਰਿਆਈ ਪੈਂਦੀ ਤਾਂ ਹੈਗੀ ਆ, ਹੋਰ ਕੀ ਕਰਾ ਦਊਗੀ।
ਉਹ ਚੀਜ਼ ਨਹੀਂ ਨਾ ਪੈਂਦੀ ਜਿਵੇਂ ਉਹ ਦੇਖੋ।
ਕੈ ਦਿਨ ਹੋ ਗਏ ਲੱਗੇ ਨੂੰ, ਆਈ ਵੀ ਦੇਖ।
ਤਾਂ ਅੱਜ ਲਾਉਂਦੇ ਭਈਏ।
ਕਿਹੜੀ?
ਆਹੋ ਪਨੀਰੀ ਅੱਜ ਲਾਈ ਭਈਆਂ ਨੇ।
ਉਹ ਤਾਂ ਉਹ ਲਾਈ ਇੱਧਰ ਬਸ ਇੱਕ ਕਿਆਰਾ।
ਫੇਰ ਉਹ
ਬਾਕੀ ਕੈ ਦਿਨ ਦੇ ਹੋ ਗਏ।
ਪਨੀਰੀ ਥੋੜ੍ਹੀ ਜਿਹੀ ਉਹ ਹੈ, ਬਰੀਕ ਹੌਲੀ ਹੈ।
ਪਨੀਰੀ ਕੋਈ ਹੌਲੀ ਨਹੀਂ ਹੈਗੀ ਯਾਰ।
ਪਨੀਰੀ ਠੀਕ ਹੈ, ਬਹੁਤ ਟੌਪ ਦੀ ਪਨੀਰੀ ਹੈ, ਲੱਗਦੀ ਸਾਰ ਝੜਨੀ ਹੈ।
ਕਿਹੜੀ ਲੈਣਾ ਤੂੰ?
ਹਾਂ, ਲਹਿਰੀ ਹੈ ਥੋੜ੍ਹੀ ਜਿਹੀ।
ਤੈਨੂੰ ਦਿਖਦੀ ਕਿਹੜੀ ਹੈ?
ਉਹ ਕਹਿੰਦਾ ਹੈ।
ਅੱਜ ਲੱਗੀ ਉਹ ਵੀ।
ਉਹ ਬਾਈ, ਆਹ ਦੇਖਣ ਦਾ ਫਰਕ ਨਹੀਂ, ਆਹ ਛਿੱਕਾ ਡੱਕਾ ਦੇਖਿਆ ਤੂੰ ਨੇੜੇ ਦਾ, ਦੂਰ ਤੇ ਜਾ ਕੇ ਦੇਖ।
ਦੂਰ ਤੇ ਜਾ ਇੱਕਣੀ ਪੈਣੀ ਹੈ, ਦੂਰ ਹੋ ਜਾ, ਇਹਨੂੰ ਇੱਕਣੀ ਪੈਣਾ ਇਹਨੇ। ਹੁਣ ਇਹਦੇ ਪਾਣੀ ਦਿਖਦਾ ਵਾ।
ਇਹਤੇ ਵੱਧ ਬੜੀ ਕਿਆ ਹੋ ਗਈ ਪਨੀਰੀ?
ਅੱਗੇ ਪਤਾ ਕਿਆ ਗੱਲ ਹੈ, ਇਹਦੇ ਨਾਲ ਹੁਣ ਪਾਣੀ ਦਿਖਦਾ ਆਪਾਂ ਨੂੰ ਖੜੇ ਨੂੰ, ਉੱਥੇ ਆਪਾਂ ਨੂੰ ਪਾਣੀ ਨਹੀਂ ਦਿਖਦਾ, ਦੂਰ ਤਾਂ ਹਰਿਆਈ ਧਾਨਾਂ ਦੀ ਪੈਂਦੀ ਹੈ।
2 ਘੰਟੇ ਬਾਅਦ ਦੇਖੀ ਤਾਂ ਲੱਗਣਾ ਪਤਾ।
ਹਾਂ। ਲੈ, ਰੋਟੀ ਭੁੱਲਿਆ ਭਈਏ ਦੀ ਘਰਾਂ ਵਿਚਾਰੇ ਦੀ। ਲਵਪ੍ਰੀਤ ਆਉਂਦਾ ਲਈ।
ਬੱਚੇ ਚ ਡੁੱਬਿਆ ਕੱਲ ਐਡੀ ਗਰਮੀ ਦੀ।
ਹਾਂ ਹਾਂ।
ਬੰਦ ਹੋ ਗਈ ਕਹਿੰਦਾ। ਅੱਜ ਤਾਂ ਮੌਸਮ ਠੰਡਾ, ਅੱਜ ਹਵਾ ਚੱਲਦੀ ਆ। ਜੇ ਤੂੰ ਸਮਝ ਲੈ ਹਵਾ ਬੰਦ ਹੋ ਗਈ, ਮਰਨ ਵਾਲਾ ਕੰਮ ਉਰੇ ਹੋਣਾ ਫੇਰ। ਪੜਦਾ ਹੋ ਜਾਣੀ। ਗਰਮੈਸ਼ ਆ ਜਾਂ ਹਵਾ ਹੀ ਨਹੀਂ ਚੱਲਣੀ।
ਪਾਣੀ ਗਰਮ ਹੋ ਜਾਂਦਾ ਨਾ ਫੇਰ ਨਹੀਂ।
ਹਾਂ, ਇਹ ਤਾਂ ਹਵਾ ਨਾਲੇ ਸਾਹ ਚੱਲਦਾ ਏ।
ਬਸ ਬਸ।
ਇਹ ਤਾਂ ਹਵਾ ਕਰਕੇ ਬੈਠੇ ਆਪਾਂ, ਨਹੀਂ ਕਿੱਥੇ ਉਰੇ ਬੈਠ ਹੋਣਾ ਧੁੱਪ ਤੇ।
ਨਹੀਂ ਜੀ।
ਜੇ ਧੁੱਪ ਵੀ ਨਾ ਹੋਵੇ, ਮਿੱਟੀ ਵਾਲੀ ਗਰਮੀ ਪੜਦਾ ਛੱਡੀ ਜਾਂਦਾ, ਪਾਣੀ ਉਹ ਸੇਕ ਛੱਡੀ ਜਾਂਦਾ।
ਸੇਕ ਮਾਰਦਾ। ਹਾਂ। ਸੇਕ ਮਾਰਦਾ ਹੈਗਾ। ਲਾਵਨ ਦਿਲ ਪਾਣੀ।
ਲਾ ਦੂੰਗਾ ਅੱਜ ਫਿਰ।
ਨਿਬੜ ਗਿਆ ਤਾਂ।
ਹਾਂ,
ਹਾਂ ਹਾਂ, ਲਾ ਕੇ ਜਾਊਂਗਾ ਭਾਈ।
ਲਾ ਕੇ ਜਾਊਂਗਾ।
ਜੇ ਮੀਂਹ ਨਾ ਆਇਆ, ਨਾ ਧੁੱਪ ਆਈ, ਫਿਰ ਤਾਂ ਲੱਗ ਜੂਗੇ। ਜੇ ਧੁੱਪ ਆ ਗਈ ਨਾ, ਲਿਟਣਾ ਵੀ ਆ ਫਿਰ।
ਹਾਂ।
ਫਿਰ ਲਿਟਣੀ ਆ ਜਾਂਦੀ ਧੁੱਪ।
ਹੁਣ ਕਿੱਥੇ ਤਾਂ ਫੇਰ
ਫੇਰ ਨਹੀਂ ਲੱਗਦੇ। ਲੰਬੜਦਾਰ ਪਹਿਲਾਂ ਹੀ ਕਹਿੰਦਾ, ਜੇ ਧੁੱਪ ਨਿਕਲ ਆਈ ਫੇਰ ਨਹੀਂ ਲੱਗਦੇ ਦਿਖਦਾ ਕਹਿੰਦਾ।
ਫੇਰ ਤਾਂ ਰਹਿ ਲਿਆ ਭਾਈ। ਹਾਂ।
ਨਾ ਮੌਸਮ ਵਧੀਆ ਆ, ਰਹਿਣਾ ਆਹ ਦਿਹਾੜੀ ਅੱਜ।
ਉਹ ਇੱਥੇ ਤੇ ਲੱਗ ਜਾਓ, ਗਾਹਾਂ ਫੇਰ ਦੇਖ ਲਿਓ।
ਉਹ ਬਾਈ ਚੱਕਰ ਦੱਸਾਂ ਕਿ ਆਏ ਥੱਲੇ ਧੁੱਪ ਆ ਗਈ, ਥੱਲੇ ਤੇ ਥੋੜਾ ਪਾਣੀ ਗਰਮ ਹੋ ਜਾਂਦਾ, ਉੱਪਰ ਤੇ ਇੱਥੇ ਸੇਕ ਪੈਂਦਾ ਤਾਲੂ ਇਸ਼।
ਇੱਥੇ ਤੇ ਲੱਗ ਜਾਓ। ਬਸ ਬਸ ਬਸ। ਹਾਂ।
ਟੂਆ ਟੂਆ ਜਾਂਦਾ ਜਿਹੜਾ ਕੋਲਾ ਧਰੇ ਆ ਬਈ, ਜਦ ਟੂਆ ਮੂੰਗਾ ਹੁੰਦਾ ਥੱਲੇ ਨੂੰ ਇਹ ਆਏ, ਫਿਰ ਜਿਹੜਾ ਕੋਲਾ ਧਰੇ ਫਿਰ ਟੂਹੀ ਆਏ ਭਖਦੀ ਆ।
ਆਪੇ ਅੱਗ ਨਿਕਲਦੀ ਸਾਲੀ ਪੈਪ ਜੀ। ਥੱਲੇ ਪਾਣੀ ਅੱਗ ਵਰਗਾ ਹੋ ਜਾਂਦਾ।
ਹਾਂ ਜੀ ਹਾਂ।
ਬੋਲੇ ਲਿਆ ਗਲਾਸ ਆ ਤਾਂ ਗਰਮ ਗੱਲ ਦੀ ਕਹਦੇ, ਗਰਮੇ ਗਰਮ ਆ ਜਾ, ਉਹ ਚੱਕ ਦੇ ਆ ਜਾ।
ਗਰਮ ਗਰਮ ਚਾय ਪੀ ਲਿਆ। ਫੇਰ ਇੱਕ ਤਾਂ ਸਜਾ ਨਾ ਰੇ।
ਪਿਛਲੇ ਸਾਲ ਤਈਏ ਨੇ ਲਾਈ ਸੀ।
ਰਾਜੂ।
ਚਾਰ ਵਾਰ ਤਾਂ ਪਨੀਰੀ ਪੱਟ ਕੇ ਲਿਆਇਆ ਤਈਆ।
ਲੈ।
ਚਾਰ ਵਾਰ ਪਨੀਰੀ ਪੱਟਣ ਗਿਆ ਪਿੰਡ ਤੇ। ਮੈਂ ਸਾਲੇ ਇੱਕ ਵਾਰ ਦਿਹਾੜੀ ਲਾ ਕੇ ਪਨੀਰੀ ਪੱਟ ਤੋਂ ਪੰਜ ਛੇ ਜਣੇ ਤੇ ਉਹ ਤਈਏ ਨਾ ਹੀ
ਕੌਣ? ਹਾਂ
ਇੱਕ ਵਾਰ ਟਰਾਲੀ ਭਰ ਲਓ।
ਚਾਰ ਵਾਰ ਗਏ ਪਨੀਰੀ ਪੱਟਣ ਪਿਛਲੇ ਸਾਲ।
ਪਿਛਲੇ ਸਾਲ।
ਹਾਂ, ਚਾਰ ਵਾਰੀ ਹਾਲੇ ਬੱਤੀ ਪੱਟ ਲੋ ਗੁੱਟਿਆ, ਐਡੀ ਦੂਰ ਤਾਂ ਜਾਣਾ ਆਉਣਾ ਸਖਾਲਾ ਕਿਤੇ।
ਲੈ ਲੈ।
ਪਨੀਰੀ ਪੱਟ ਕੇ ਲਿਆਏ, ਦੋ ਕਿਆਰੇ ਲਾ ਕੇ ਉਹ ਪਰਲੇ ਚਾਰ ਕਿਆਰੇ ਲਾ ਕੇ ਉੜ ਗਏ। ਤੇਰੇ ਦਿਨ ਮੈਂ ਜੋ 5 ਕਿੱਲੇ ਲਾਏ।
ਬਸ। ਹੇ ਰੇ ਇਹਨੇ ਸੰਨੇ ਨੇ ਚੱਲ ਹੇ ਰੇ। ਰੇ ਹੇ ਇਹਨੇ ਸੰਨੇ ਨੇ ਚੱਲ ਪੁੱਛ ਲਈਏ ਉਹ
ਇੱਕ ਵਾਰ ਮੈਂ ਵੀ ਲਿਆਇਆ
ਆ
ਜੇ ਉਹ
ਤੇ
ਜਾ ਆ ਆ ਨੀ ਆਉਂਦੀ ਆਈ ਆ ਜਾਣੇ ਮਰੇ ਜਾਂ ਕਰਦੇ ਆ।
ਖਾਈਏ ਜੇਤਾ। हाँ, एक पासा तो टूट जेतो, ओ तो नजदीक चल जेबै ना। या।
ਕਹਿੰਦਾ ਇੱਕ ਪਾਸੇ ਉਹਦੇ ਨੇੜੇ ਚੱਲਣਾ ਆਪਾਂ ਨੇ।
ਗੱਲ ਤਾਂ ਠੀਕ ਹੈ, ਆਵਾ ਫਾਂਟ ਆਏ ਲੈ ਜਾਓ।
जोड़ी मक्खी तो खचो तान होता है।
ਚਿੱਟੀ ਡੂਗਲ ਹੈ।
चिट्ठी ढोका के जाओ इन्हें चला। भाई ये निकम्मा है जमा।
ਲੈ, ਇਹ ਤਾਂ ਗਾਹ ਨੂੰ ਗੰਨਾ ਘੜਨੇ ਨੂੰ ਫਿਰਦਾ, ਤੂੰ ਕਹਿੰਦਾ ਨਕੰਮਾ।
हाँ, ये बहुत निकम्मा है राजकुमार तेरा।
ਇਹ ਤਾਂ ਕਹਿੰਦਾ ਗੰਨਾ ਭਰਨਾ ਗਾਹ ਨੂੰ, ਗਾਹ ਨੂੰ ਜਿੰਨਾ ਮੂੰਹ।
किया था इस बार भी।
ਆਹੋ ਫਿਰ।
ਲਿਆ ਓਏ, ਭਰੀ ਲਿਆ। ਹੈਂ, ਲਿਆ, ਭਰੀ ਲਿਆ, ਭਰੀ।
ਗੰਨੇ ਦਾ ਕੰਮ ਥੋੜਾ ਬਹੁਤ ਔਖਾ ਬਾਈ। ਗੰਨੇ ਦਾ ਕੰਮ ਹਰੇਕ ਬੰਦਾ ਨਹੀਂ ਕਰ ਸਕਦਾ।
ਜ਼ੋਰ ਦਾ ਕੰਮ ਹੈ।
ਬਈ ਕੰਮ ਸਾਰੇ ਆ, ਕੰਮ ਔਖਾ ਕਿਹੜਾ ਹੁੰਦਾ? ਕਰਨ ਲੱਗੇ ਸੌਖੇ ਆ, ਨਹੀਂ ਕਰਨ ਲੱਗੇ ਔਖੇ ਵੀ ਆ ਫਿਰ।
ਗੰਨੇ ਵਾਲੇ ਯਾਰ ਬੰਦੇ 4 ਵਜੇ ਆ ਜਾਂਦੇ ਆ।
ਉਹ ਜਿਹੜੇ ਬੰਦਾ ਜਿਹੜਾ ਇਹ ਕੰਮ ਜਿੱਕਣਾ ਬੰਦਾ ਹਿਲਿਆ ਵਾ ਹੁੰਦਾ, ਉੱਕਣੀ ਕਰਦੇ ਆ।
ਜਾਂਦੇ ਭੈਣ ਚੋ ਰਾਤ ਨੂੰ ਟਰਾਲੀ।
ਮੰਜਾ ਨਹੀਂ ਹੈਗਾ ਉਰੇ? ਮੰਜਾ ਕਿੱਥੇ ਉਰੇ?
1000 ਰੁਪਿਆ ਦਿਹਾੜੀ।
ਕੱਢ ਲਾ ਮੰਜੇ ਨੂੰ, ਮੰਜਾ।
ਕੱਢਦੇ ਆ ਬਾਹਰ।
ਹੈਂ?
ਆੜੇ ਗੱਡੀ ਘਰ ਚਲੇ ਜਾਉਂਗੇ, ਤੇਰਾ ਵੀ ਔਖਾ।
ਜੇ ਹੁਣ ਬਾਹਰ ਕੱਢ ਲੈਣਾ ਮੰਜਾ, ਹੁਣ ਉਧਰਲੀ ਮੋਟਰ ਪਰ ਜਾਣਾ ਇਹ। ਹੁਣ ਕੱਢ ਲੈਣਾ ਬਾਹਰ।
ਉਰੇ ਕੱਢ ਲੈ, ਚੱਲਦੇ ਫਿਰ ਬਾਅਦ ਚ ਉੱਧਰ ਨੂੰ।
ਕਹਿੰਦਾ ਤੈਨੂੰ।
ਹਾਂ।
ਗੰਨੇ ਵਾਲੇ ਬੰਦੇ 900 ਰੁਪਿਆ, 800, 900 ਰੁਪਿਆ ਦਿਹਾੜੀ ਬਣਾਉਂਦੇ ਆ, ਠੀਕ ਆ। ਉਹਨਾਂ ਨੇ ਆਪ ਹੀ 4 ਵਜੇ ਜਾਣਾ, ਜਾਣਾ ਵੀ 10 ਵਜੇ, ਥੋੜਾ ਓਵਰ ਟਾਈਮ ਵੀ ਲੱਗ ਜਾਂਦਾ, ਦਿਹਾੜੀ ਤਾਂ 500 ਪੈਂਦੀ ਹੈ।
ਹਾਂ, ਜੇ ਦਿਹਾੜੀ
450, 500 ਦਿਹਾੜੀ ਪੈਂਦੀ, ਓਵਰ ਟਾਈਮ ਵੀ ਦੇਖ ਲੈ।
ਕੰਮ ਸਾਰਾ ਦਿਨ ਜ਼ੋਰ ਦਾ।
ਸਾਰਾ ਦਿਨ ਜ਼ੋਰ ਦਾ।
ਸਾਰਾ ਦਿਨ।
ਦਿਹਾੜੀ ਆਈ 2000 ਦਿਹਾੜੀ ਚਾਹੀਦੀ ਬਸ ਤਾਂ।
ਇੱਕ ਲੱਗੇ ਰਹਿੰਦੇ ਆ ਬਸ।
ਜਾਂ ਫੱਟੇ ਵੀ ਚੜ੍ਹਦੇ ਨੇ ਤੇ ਪਾਸੇ ਖੜਨਾ ਪੈਂਦਾ ਫਿਰ।
ਚੱਲ।
ਕਾਵਰ ਘਰ ਗਿਰ ਜਣ ਉੱਪਰ ਤੇ ਵੱਟੇ ਦੇ। ਆ ਵੀ ਰਾਤ ਦਾ ਹੈ।
ਜ਼ੋਰ ਮਾਰਦਾ ਨਾ ਜ਼ਿਆਦਾ।
ਯਾ ਜ਼ੋਰ ਮਾਰਦੇ ਆ।
ਫੱਟੇ ਵੀ ਜਾ ਕੇ
ਗਲੇ ਭਰੀ ਗਿਰ ਜਵੇ ਉੱਪਰ ਤੇ।
ਕਹਿਣਾ ਸੌਖਾ ਥੋੜਾ, ਗੰਨੇ ਦਾ ਕੰਮ ਔਖਾ ਬਾਈ।
ਕੰਮ ਆ ਔਖਾ ਜੀ ਲਾਉਣੇ ਵਾਲਾ, ਕੋਡੇ ਕੋਡੇ ਚੱਲੀ ਜੇ ਤਾਂ ਹੱਥ ਕਹਿਣ ਲੱਗ ਜਾ।
ਭਾਈ, ਇੱਕ ਸਾਲ ਭਈਏ ਨਹੀਂ ਆਏ। ਇੱਕ ਸਾਲ ਭਈਏ ਨਹੀਂ ਆਏ, ਅਸੀਂ ਤਿੰਨ ਚਾਰ ਜਣੇ ਹੋ ਗਏ, ਮਾਸੜ ਹੋ ਗਿਆ, ਮੈਂ ਹੋ ਗਿਆ। ਹਾਂ। ਤਿੰਨ ਚਾਰ ਜਣੇ ਹੋ ਗਏ, ਇੱਕ ਨਹੀਂ ਵੀ ਇੱਕ ਦੂਜੇ ਦੀ ਲਾ ਲੂੰਗੇ। ਲੱਗ ਤਾਂ ਗਏ ਜੇ ਇੱਕੇ ਫਾਂਟ ਲਾਈ ਐ। ਬਹੁਤ ਟਾਈਮ ਦੀ ਗੱਲ ਐ ਯਾਰ, ਆਉਂਦੇ ਹੁੰਦੇ ਤੇ ਸਾਲੇ ਬਿਹਾਰੀ ਨਹੀਂ ਭਾਈ, 1 ਕਿੱਲੇ ਦੀ ਇੱਕ ਫਾਂਟ ਲੱਗੀ, ਟੂਈਆਂ ਆਇਓ ਰਹਿ ਗਈਆਂ ਬਸ।
ਉਹ ਬੰਦਾ ਆਦੀ ਹੋ ਜਾਂਦਾ।
ਹਾਂ।
ਦੋ ਕੁ ਦਿਨ ਔਖਾ ਹੁੰਦਾ, ਦੋ ਦਿਨ ਕੰਮ ਕਰ, ਫਿਰ ਉਹੋ ਜਿਹਾ ਬਣਦਾ।
ਨਹੀਂ ਆਏ ਨਾ, ਆਹੋ। ਰੋਜ਼ ਕੰਮ ਕਰਦੇ ਆ, ਫਰਕ ਨਹੀਂ ਪੈਣਾ ਇੰਨਾ।
ਨਹੀਂ, ਆਏ ਫਰਕ ਪੈਂਦੇ ਆ।
ਪਹਿਲੇ ਤਾਂ ਪੈਣਾ ਹੀ ਆ।
ਪਹਿਲਾ ਦਿਨ ਨਹੀਂ। ਹੁਣ ਜਦ ਸਵੇਰੋਂ ਆਏ ਹੁੰਦਾ ਵੀ ਨਹੀਂ।
ਵੀ
ਰਹਿਣ ਦੇ ਅੱਜ। ਅੱਜ ਰਹਿਣ ਦੇ। ਫੇਰ ਮਨ ਕਹਿੰਦਾ, ਰੇ ਮਨਾ ਉੱਠ।
ਜਾਣਾ ਪੈਣਾ।
ਜਾਣਾ ਤਾਂ ਪੈਣਾ ਹੀ ਆ ਬਾਈ।
4 ਵਜੇ ਫੋਨ ਆ ਗਏ ਨਾ, 4 ਵਜੇ।
ਸਰਨਾ ਨਹੀਂ।
ਕਹਿੰਦੇ ਉੱਠ ਖੜ ਸਰਦਾਰ, ਲਿਆ ਟਰੈਕਟਰ।
4 ਵਜੇ ਉੱਠ ਖੜਦੇ ਆ।
ਜਾਂ ਬਾਠੀ ਲੱਗਿਆ ਤਾਂ ਯਾਰ, ਜਾਂ ਫੋਨ ਆਇਆ ਇਹਨਾਂ ਦਾ।
11, 12 ਵਜੇ ਵੱਜ ਜਾਂਦੇ ਇਹਨਾਂ ਨੂੰ ਪੈਂਦਿਆਂ ਨੂੰ।
ਹਾਂ, 12 ਤਾਂ ਵੱਜੇ।
12 ਵੱਜ ਜਾਂਦੇ ਰੋਟੀ ਖਾਂਦਿਆਂ ਨੂੰ, ਪੈਣੇ ਨੂੰ, ਭਾਂਡੇ ਧੋਣੇ ਨੂੰ।
ਭਾਈ, ਜੇ ਟਾਈਮ 4 ਦਿਨ ਦੇਖੀਏ, ਫਿਰ ਨਹੀਂ ਸਰਨਾ ਹੈ।
ਆਹੀ 4 ਦਿਨ ਪੈਸੇ ਬਣਾਉਣ ਦੇ।
ਉਹੀ ਤਾਂ ਗੱਲ ਆ ਭਾਈ।
ਪੈਪ ਦੇ ਆਲੇ ਦੁਆਲੇ ਲਾ ਦੇ।
ਓਲੇ ਪੀ ਲੈ, ਪੀ ਲੈ ਫਟਾਫਟ। ਚਾਹ ਹੋਰ ਪਈ ਆ, ਪੀਣੀ ਹੈ? ਉਹ ਚਾਹ ਪੀਣੀ ਹੈ?
ਮਾੜਾ ਜਿਹਾ ਆਹ ਪੈਪ ਪਿਆ ਤਾ ਉਰੇ।
ਉਰੇ ਪੈਪ ਤਾਂ ਗੱਡੀ ਚੜ੍ਹੀ ਵੀਰੇ ਨੂੰ। ਕਹਾ ਠੀਕ ਆ, ਆ ਬੈਠੀ ਆ ਥੋੜਾ ਸਹੀ ਕਿਹੜਾ।
ਗਾਂ ਪੋਲਾ ਚੱਲੀ ਗਿਆ।
ਲਾ ਲਾ, ਤੂੰ ਵੀ ਤਾਂ ਭੁੱਲ ਜੀ। ਭੁੱਲਣੇ ਨੂੰ ਕਿਹੜੇ ਬਹੁਤ ਦਵਾਈ ਕਰ ਸਕੇ।
ਕਿਤੇ ਬਹੁਤ ਲੇਬਰ ਜਾਂਦਾ ਅੱਗੇ ਇਹ।
ਹਾਂ।
ਮੇਰੇ ਡੱਕੇ ਲਾਏ ਵੇ ਵੀ ਦਿਖਣੇ ਜੁਦੇ ਹੀ।
ਤੀਰ ਬੜਾ ਖੜੇ ਆ। ਓਏ ਓਏ।
ਰਹੇ ਗਿਆ, ਗੱਗੇ ਦੀ ਗੱਲ ਸੱਚੀ ਹੋ ਗਈ।
ਪਾਣੀ ਖੜਾ ਹੈ? ਉਹ ਪਾਣੀ ਖੜਾ ਹੈ? ਉਹ ਮੀਂਹ ਕਰਕੇ, ਮੀਂਹ
ਖੋਲੋ ਚਲੋ ਪੈਪ, ਪੈਪ ਵਿਛਾਉਣਾ ਨਹੀਂ।
ਵਿਛਾਉਣਾ ਪੈਪ। ਉੱਧਰ ਦਾ ਵਿਛਾਉਣਾ ਪੈਪ। ਉਹ ਮੋਟਰ ਤੇ
ਉਹ ਹੀ ਛੱਡਣਾ ਇਹ।
ਉਹ ਛੱਡ ਦੇਣਾ, ਉਹ ਖਾਲ ਚ। ਜਿੱਥੇ ਪਊ ਦੋਹਾਂ ਦਾ ਪਊ ਫਿਰ।
ਇਕੱਠਾ ਹੀ ਪਾਣੀ ਕੱਦੂ ਕਰਦੇ ਨੇ ਹੁਣ।
ਗੈਲ ਦੀ ਗੈਲ ਕੱਦੂ ਕਰਕੇ ਇੱਧਰ ਨਿਕਲ ਆਉਣਾ ਬਸ। ਜੇ ਹੁਣ ਮੰਨ ਕੇ ਚੱਲ ਤੂੰ 1:30 ਵਜੇ ਲਾਈਟ ਆ ਗਈ, 1:30 ਵਜੇ ਤੇ ਤਿੰਨੇ ਕਿਆਰੇ ਨੇ ਆ ਕਰਾ ਲੈਣੇ, ਆ ਵੀ ਦੋ ਕਿਆਰੇ ਕਰਾ ਦੇਣੇ। 10 ਵਜੇ ਸਹੀ।
ਹਾਂ,
ਆ ਰਹਿ ਜਾਣਾ ਸਾਡਾ ਉੱਪਰਲਾ, ਦੁਹਾੜ ਕੇ ਇਹਨੂੰ ਕੱਲ੍ਹ ਨੂੰ ਕਰ ਦੂੰਗੇ।
ਕੱਲ੍ਹ ਨੂੰ ਚੱਲੂ ਭਾਈ।
ਠੀਕ ਨੀ ਗੱਲ?
ਅੱਜ ਲਾਈਟ ਬੜੀ ਲਿਆ ਕੇ ਫਿੱਟ ਕਰੀ ਉਰੇ।
ਅਸਲ ਆ ਵੀ ਸਪਰੇਅ ਪਾਤੀ ਆ ਵੀ ਹੁਣ।
ਲਾਈਟ ਦਾ ਕੋਈ ਨਹੀਂ ਪਤਾ, ਕਿਆ ਪਤਾ ਰਾਤ ਨੂੰ ਨਾ ਵੀ ਜਾਵੇ।
ਨਾ, 1:30 ਵਜੇ
ਦਿਨ ਦੀ ਵਾਰੀ ਹੈ।
ਔਰ 1:30 ਵਜੇ ਕੋਈ ਨਹੀਂ ਪਤਾ।
ਜਿੱਦਣ ਦਾ ਆਪਾਂ ਨੇ ਕਿਹਾ ਏ ਵੀ ਲਾਈਟ ਭਗਵੰਤ ਮਾਨ ਨੇ ਮੋਟਰਾਂ ਬੰਦ ਖੜੀਆਂ, ਉਦਣ ਪਤਾ ਨਹੀਂ ਕਿਆ ਹੋ ਜਾਂਦਾ ਇਹਨੂੰ।
ਸਾਲੀ ਨਜ਼ਰ ਹੀ ਲੱਗ ਗਈ।
ਅੱਗੇ ਵੀ ਮੈਂ ਦੇਖਿਆ।
ਬੋਲੇ ਹੀ ਨਾ।
ਜਿੱਦਣ ਕਹੇ ਤਾਂ ਉਦਣ ਦੀ ਲਾਈਟ ਸਾਲੀ 8 ਘੰਟੇ ਹੋ ਜਾਂਦੀ ਹੈ। ਆ ਹੁਣ ਕੱਲ੍ਹ ਦੀ ਭੱਜੀ ਹੋਈ ਹੈ।
ਨਹੀਂ, ਚਾਹੀਦਾ 8 ਘੰਟੇ ਹੀ ਯਾਰ ਟਾਈਮ ਆ ਯਾਰ ਬੰਨਿਆ ਵਾ।
ਕੱਲ੍ਹ ਨੂੰ ਚੱਲਣਾ।
ਠੀਕ ਨੀ? ਬਾਕੀ ਵੋਟਾਂ ਵੀ ਤੀਆਂ ਲੁਧਿਆਣੇ, ਮੈਂ ਕਹਿੰਦਾ।
ਕਿਆ ਕਹਿੰਦਾ?
ਲੁਧਿਆਣੇ ਵੀ ਉਹ ਤੀਆਂ, ਵੋਟਾਂ ਵੀ ਤੀਆਂ।
ਕਿਆ ਬਣਿਆ ਉਹਨਾਂ ਦਾ?
ਪਤਾ ਨਹੀਂ ਕਾਹਦਾ ਵੀ ਨਹੀਂ, ਅੱਜ ਆ ਵੋਟਾਂ ਹੈਗਾ ਤਾਂ
ਕੱਲ੍ਹ ਨੂੰ ਹੋਊਗੀ ਗਿਣਤੀ ਤਾਂ ਫਿਰ।
ਵੋਟ ਪਹਿਲੀਆਂ?
ਵੋਟਾਂ ਤਾਂ ਹੋ ਲਈਆਂ ਪਹਿਲੀਆਂ।
ਕੱਲ੍ਹ ਪਈਆਂ ਹੈ।
ਹਾਂ।
ਉਹਦੇ ਚ ਹੈਗਾ ਪਾਣੀ ਕਿ ਨਹੀਂ, ਕਿ ਨਿਕਲਣਾ?
ਦੇਖੀ ਦਾ ਹੈਗਾ ਹੁਣ, ਮਿੱਟੀ ਦਾ ਮੈਂ ਪਾਤੀ ਬਾਲਟੀ।
ਅੱਜ ਫੇਰ ਐਤਕੀ ਫੇਰ ਡੱਟ ਨਾਲ ਚੱਲੂ ਕੰਮ, ਗਾਹਾਂ ਦੇਖੋ।
ਉਹ ਤੇ ਯਾਰ ਮੋਟਰ ਤਾਂ ਕਿਹਦੀ ਹੈ ਇਹ? ਇਹਦਾ ਜਦ ਤੱਕ ਤੁਪਕਾ ਤੁਪਕਾ ਵੀ ਗਿਰਦਾ ਇਹ ਬੋਰ ਚੋਂ, ਜਦ ਤੱਕ ਨਹੀਂ ਬੋਰ ਹੋਣਾ ਹੈਗਾ।
ਹੈਗਾ ਇਹ, ਨਿਗਾਹ ਨਾਲ ਦੇਖ, ਦੇਖ। ਹਾਂ, ਨਿਗਾਹ ਨਾਲ ਦੇਖ।
ਜਦ ਤੱਕ ਤੁਪਕਾ ਗਿਰੀ ਗਿਆ ਬੋਰ ਚੋਂ, ਕੱਲ੍ਹ ਕਹਿੰਦਾ ਚੱਲਦੀ ਤੇ ਹੈਗੀ ਆ।
ਜਲਦੀ।
ਯਾਰ ਚੱਲਦੀ ਆ।
ਨਾ, ਉਹਦਾ ਕਹਿੰਦਾ ਕਰਾ ਲਾ, ਹੁਣ ਸਾਡਾ ਹੀ ਟਾਈਮ ਨਹੀਂ ਸਾਲਾ।
ਉਹ ਯਾਰ ਚੱਲਦੀ ਤੇ ਹੈਗੀ ਆ।
ਸਾਡਾ ਹੀ ਟਾਈਮ ਨਹੀਂ ਹੈਗਾ।
ਕਹਿ ਤਾਂ ਕਰਾ।
ਕਹਿੰਦਾ ਕਰਾ ਲਾ।
ਅਲ ਜੇ ਗਏ ਇੱਧਰ ਚੱਲ।
ਇੱਧਰ ਆ ਜੇ ਕਰਾ ਚ ਲੱਗਿਆ ਰਿਹਾ ਇਹ। ਚੱਲ, ਇਹ ਹੁੰਦਾ ਵਿਹਲੇ ਟਾਈਮ।
ਮੈਨੂੰ ਦੱਸ ਦੇ, ਮੈਂ ਕਰਾਣਾ ਤਾਂ।
ਕਣਕ ਮੈਂ ਕਰਾ ਦੂੰਗੇ।
ਆ ਕਣਕ ਵਾਲਾ ਟਾਈਮ ਹੋਣਾ, ਹੁਣ ਮਸ਼ੀਨਾਂ ਵੀ ਤੇ
ਵਿਹਲਾ ਹੁੰਦਾ ਜਦ ਮਸ਼ੀਨਾਂ ਹੀ ਵਿਹਲੀਆਂ ਹੁੰਦੀਆਂ।
ਔਰ ਸੀਜ਼ਨ ਆਊਟ ਹੁੰਦਾ, ਤੁਸੀਂ ਉਹ ਲੇਟ ਕਰ ਲਿਆ। ਇਹਦਾ ਕਣਕ ਦੇ ਟਾਈਮ 'ਚ ਹੋਵੇ ਬੋਰ।
ਹਾਂ, ਵਿਹਲਾ ਹੁੰਦਾ ਬੰਦਾ।
ਵਿਹਲਾ ਹੁੰਦਾ ਬੰਦਾ, ਵਿਹਲਾ ਹੁੰਦਾ, ਖੇਤ ਵੀ ਉਹ ਹੁੰਦੇ ਆ।
ਹੋਰ।
ਜੀਰੀ ਮੈਂ ਕਿੱਥੇ ਬੋਰ ਕਰਾਉਂਗਾ ਤੂੰ?
ਉਹੀ ਗੱਲ ਹੈ।
ਮੋਟਰ ਚੱਲੀ ਹੁੰਦੀ ਹੈ।
ਹੁਣ ਉੱਥੇ ਲੱਗ ਬੋਰ ਮਿਲਾਇਆ ਪਿਆ ਤੇਰਾ ਉੱਥੇ ਪਿੱਛੇ। ਹੁਣ ਪੈ ਗਿਆ ਮੀਂਹ, ਉੱਥੇ ਤੇ ਟਰੇਲਾ ਪਤਾ ਨਹੀਂ ਕਿੱਕਣਾ ਨਿਕਲਣਾ, ਮਸ਼ੀਨ ਪਤਾ ਨਹੀਂ ਕਿੱਕਣਾ ਨਿਕਲਣੀ ਖੇਤ ਪਾਸੇ, ਮਿੱਟੀ ਉੜੀ ਚੜਦੀ ਹੈਗੀ, ਹੈ ਕਿ ਨਹੀਂ? ਡਾਕਰ ਮਿੱਟੀ ਆ।
ਆ ਦੇਖ ਲੈ, ਬਾਈ ਨੇ ਮੱਕੀ ਵੱਢ ਕੇ ਫੇਰ ਲਾਉਣੀ ਜੀਰੀ।
ਇਹਨੂੰ ਮੈਂ ਦੇਖ, ਹਾਂ, ਚਾਰ ਬਣਾਉਣਾ ਇਹਦਾ।
26 ਲਾਉਣੀ ਇਹਨੇ, ਦੇਖ ਲੈ।
ਇਹਨਾਂ ਪਰ ਡੰਗਰ ਇਹਨਾਂ ਨੇ ਚਾਰ ਪਾ ਕੇ
ਹਰੇਕ ਸਾਲ ਐਂ ਕਰਦੇ ਆ ਇਹ। ਔਰ ਜੀਰੀ ਸਾਡੇ ਬਰਾਬਰ ਆਂਦੀ ਇਹਨਾਂ ਦੀ।
ਇਹਨਾਂ ਨੇ ਲਾਉਣੀ 26 26 ਲਾਉਣੀ।
26 ਲਾਉਂਦੇ ਆ।
ਲੇਟ ਲਾਉਣੀ ਇਹਨਾਂ ਨੇ।
ਬਰਾਬਰ ਹੁੰਦੀ, ਬਰਾਬਰ ਵੱਢ ਜਾਊਗੀ।
ਮੰਨ ਕੇ ਚੱਲ ਤੂੰ ਜਿਹੜਾ ਕੋਈ ਸਾਈ ਤਾਂ ਫੁੱਟੇ ਨਹੀਂ ਇਹਦੇ।
ਤੂੰ ਦੇਖੀ ਜਾ ਇਹਦੇ।
ਮੇਰੀ ਗੱਲ ਸੁਣ, ਜੇ ਦੇਖਿਆ ਜਾਵੇ ਗੱਲ ਇਹ ਆਉ ਆ, ਹੁਣ ਆਪਾਂ ਅੱਜ ਜੀਰੀ ਲਾ ਰਹੇ ਆ, ਆ ਪਨੀਰੀ ਟਾਲ ਪਰ ਗੇਰਨੇ ਵਾਲੀ, ਜੇ ਅੱਜ ਮੱਕੀ ਹੋ ਗਈ ਇਹ।
ਹਾਂ।
ਮੈਂ ਤਾਂ ਕਿਹਾ ਵੀ
ਪੰਗਾ ਦਾ ਪਤਾ ਕਿਆ ਏ? ਪੰਗਾ ਸਭ ਕੁਝ ਹੁੰਦਾ, ਮੌਸਮ ਦਾ ਹੈ।
ਹੁਣ ਜਿਹੜਾ ਆਹ ਮੀਂਹ ਪੈ ਗਿਆ, ਨਿਕਲਣੀ ਵੀ ਨਹੀਂ ਤੀ ਇਹ।
ਫਿਰ ਉਹੀ ਗੱਲ ਹੈ।
ਓ ਯਾਰ, ਮੇਰੀ ਹੁਣ ਗੱਲ, ਇੱਕ ਵਾਰ ਜਦ ਮੀਂਹ ਬਹੁਤ ਪਿਆ, ਜੀਰੀ ਖਰਾਬ ਹੋਈ, ਸਾਰੇ ਜੀਰੀ ਖਰਾਬ ਹੋਈ ਇੱਕ ਵਾਰ। ਜਦ ਵੀ ਉਰੇ ਬੀਜੀ ਹੋਈ ਤੀ ਮੱਕੀ ਨੇ।
ਜਾਨੀ ਤੀ ਹੈਗੀ।
ਬੀਜੀ ਤੀ ਮੱਕੀ, ਮੈਨੂੰ ਪਤਾ ਜਦ ਤੁਸੀਂ ਕਹਿੰਦੇ ਮੀਂਹ ਬਹੁਤ ਪੈ ਗਿਆ, ਟੋਏ ਪਟਾਏ ਹੋਏ। ਉਹ ਬਾਅਦ ਚ ਲਾਈ ਨਾ ਬਾਈ, ਮੈਂ ਦੇਖਦਾ ਰਿਹਾ ਉਰੇ।
ਉਹ ਇੱਕ ਸਾਲ ਜ਼ਿਆਦਾ ਉਹਦੇ ਬਾਅਦ ਤੀ।
ਉਹ ਮੈਂ ਲਾਈ, ਮੇਰੇ ਯਾਦ ਆ, ਇਹਦੀ ਜੀਰੀ ਲੇਟ ਲਾਈ ਵੀ ਤੁਸੀਂ ਕਹਿੰਦੇ ਵੀ ਲੇਟ, ਇੱਕ ਤਾਂ ਲੇਟ ਲਾਈ ਆ।
ਇੱਕ ਹੁਣ ਬੀਜੀ, ਇੱਕ ਜਦ ਬੀਜੀ ਤੀ।
ਤੁਹਾਨੂੰ ਦੱਸਦਾ ਵੀ ਇਹ ਲੇਟ ਲਾਈ ਦੀ ਇਹਦੀ ਜੀਰੀ, ਤਾਂ ਵੀ ਸੈੱਟ ਹੋਈ ਤੀ, ਵਧੀਆ ਹੋਈ ਤੀ।
ਅਗਸਤ ਚ ਆਪਣੇ ਬਿਮਾਰੀ ਪੈ ਗਈ।
ਜਦ ਬਿਮਾਰੀ ਪਈ ਸੀ, ਇਹਦੀ ਵਧੀਆ ਰਹੀ ਤੀ।
ਮੈਂ ਤੈਨੂੰ ਉਹੀ ਕਹਿਣਾ।
ਹੈਨਾ? ਜਦ ਬਿਮਾਰੀ ਪਈ ਆ, ਆਪਣੀ 6-6 ਕੁਇੰਟਲ ਨਿਕਲੀ ਇਹਨਾਂ ਦੀ ਯਾਰ, ਪੂਰੀ ਨਿਕਲੀ ਸੀ।
ਮੈਨੂੰ ਪਤਾ।
ਹਾਂ, ਵੀ ਲੇਟ ਹੋ ਗਈ, ਬਹੁਤ ਲੇਟ।
ਉਹ ਸਾਲ ਮੌਸਮ ਖਰਾਬ ਜਿਹਾ ਹੀ ਰਿਹਾ, ਦੱਸਦਾ। ਧੁੱਪ ਨਹੀਂ ਹੈਗੀ, ਉਹ ਕਰਕੇ ਬਿਮਾਰੀ ਪਈ।
ਵਿੱਚ ਨੂੰ ਫੇਰ ਵੀ ਸਾਫ਼ ਹੋ ਗਏ ਨਾ ਇੱਕ ਦਿਨ।
ਜੇ ਐਤਕੀ ਵੀ ਆਹੀ ਹਾਲ ਰਿਹਾ, ਧੁੱਪਾਂ ਘੱਟ ਪਈ, ਮੈਨੂੰ ਲੱਗਦਾ ਬਿਮਾਰੀ ਫੇਰ ਪਊਗੀ।
ਹਾਂ।
ਧੁੱਪਾਂ ਜ਼ਰੂਰੀ ਆ ਬਾਈ ਜੀਰੀ ਨੂੰ।
ਹੋਰ।
ਗਰਮੀ ਜ਼ਰੂਰੀ ਆ।
ਗਰਮੀ ਨਹੀਂ, ਧੁੱਪਾਂ। ਗਰਮੀ ਆ ਵੀ ਤਾਂ ਉਹੀ ਆ, ਪੜਦਾ ਜੀ ਆ।
ਹੁਮਸ ਬਿਮਾਰੀ।
ਧੁੱਪਾਂ ਹੈ ਜੀ, ਧੁੱਪਾਂ, ਸਿੱਧਾ ਸੂਰਜ ਚਾਹੀਦਾ ਇਹਨੂੰ।
ਹੋਰ।
ਫੇਰ ਵਧੀਆ ਰਹਿੰਦੀ ਹੈ ਇਹ।
ਤੇ ਲਈਏ ਪੈਪ ਚੱਕ ਕੇ।
ਬੂਟਾ ਜਿਹਾ ਨੀਵਾਂ ਹੀ ਰਹਿ ਗਿਆ ਤਾਂ ਨਿਸਰੀ ਜਾਂਦੀ ਆ।
ਇਸ ਤਰ੍ਹਾਂ ਜਾਂ ਤਾਂ।
ਲਈਏ ਪੈਪ।
ਪੀਲੀ ਪੂਛਾ, ਪੀਲੀ ਪੂਛਾ ਕਰੀ ਗਏ, ਉਹਦੇ ਬਾਅਦ ਪੀਲੀ ਪੂਛਾ ਦੀ ਸਮਾਪਤੀ ਉਹ ਕਰਤੀ।
ਲਓ।
ਪੀਲੀ ਪੂਛ ਦਾ
ਜਿਹੜੇ ਲਾਉਂਦੇ ਲਾਉਂਦੇ ਵੀ ਆ ਅੱਗੇ।
ਹੈ ਵੀ ਨਹੀਂ ਪੀਲੀ ਪੂਛਾ ਕਿਤੇ ਹੁਣ।
ਹਾਂ, ਤੈਨੂੰ ਦੱਸ ਦੇ।
ਬੈਨ ਕਰਤੀ, ਹੱਦ ਹੋ ਗਈ। ਸਰਕਾਰ ਨੇ ਬਿਆਨ ਦਿੱਤਾ, ਇਹਦਾ ਦਿੱਤਾ ਬਿਆਨ।
ਸਾਰਾ ਕੁਝ ਲੱਗਦਾ।
ਪੂਸਾ ਬੈਨ ਆ ਬਾਈ।
ਸਰਕਾਰ ਨੇ ਬਿਆਨ ਦਿੱਤਾ, ਇਹ ਸੈਲਰ ਵਾਲਿਆਂ ਨੇ ਥੋੜ੍ਹਾ ਦਿੱਤਾ। ਸੈਲਰ ਵਾਲੇ ਕਹਿੰਦੇ ਪੂਸਾ ਵਰਗੀ ਕੋਈ ਫਸਲ ਹੀ ਨਹੀਂ, ਆਹੀ ਨਹੀਂ ਹੈ।
ਬਸ ਫਿਰ ਸਰਕਾਰ ਨੇ, ਆਪਾਂ ਤਾਂ ਸਰਕਾਰ ਨੂੰ ਵੇਚਣੀ ਆ, ਆਪਾਂ ਕਿਹੜਾ ਸੈਲਰ ਨੂੰ ਵੇਚਣੀ ਜਾ ਕੇ।
ਚੌਲ।
ਜੇ ਸਰਕਾਰ ਨੇ ਸਾਡੀ ਪੂਛ ਚ ਫਾਇਦਾ ਕਰ ਲਿਆ ਫਿਰ।
ਆਪਣੇ ਤਾਂ ਕਾਮਯਾਬ ਹੀ ਨਹੀਂ ਪੂਸਾ ਯਾਰ।
ਸਪਰੇਹਾਂ ਬਹੁਤ ਮੰਗਦੀ ਆ, ਝਾੜ ਬਥੇਰਾ ਹੈ। ਸਪਰੇਹਾਂ ਜ਼ਿਆਦਾ
ਬਾਅਦ ਮਾ ਜਾ ਕੇ ਆਪਣੇ ਮੌਸਮ ਹੈਗਾ ਠੰਡਾ ਹੋ ਜਾਂਦਾ, ਸਿੱਲ ਹੋ ਜਾਂਦੀ ਬੂਟਿਆਂ 'ਚ।
ਆਪਣੇ ਨਹੀਂ ਲੋਟ ਹੈਗੀ, ਹੋਰ ਪਾਸੇ ਲੋਟ ਹੈਗੀ ਆ, ਇੱਧਰ ਹੈਗੀ।
ਸਿੱਲ ਮਾਰੀ ਪਾਉਂਦੀ ਆ।
ਸਾਡੇ ਆਪਣੇ ਪੈਂਦੀ ਓਸ, ਆਪਣੇ ਪੱਕਣੇ 'ਚ ਨਹੀਂ ਆਉਂਦੀ ਇਹ।
ਸਿੱਲ ਜੀ ਪੈਂਦੀ ਨਾ, ਮਾਰੀ ਦਾ ਘਰ ਉਹੀ ਆ।
ਫੇਰ
ਪਈ ਜਾਂਦੀ ਸਾਲੀ ਨੂੰ। ਆਪਣੇ ਤਾਂ ਜੀਰੀ ਲੱਗਦੀ ਹੈ ਜਿਹੜੀ ਸਾਲੀ 120-25 ਦਿਨ ਲਵੇ, 26 26 ਆ ਜਿਵੇਂ ਆਏ।
ਉਧਰ ਪੋਲਟਰੀ ਫਾਰਮ ਦੀ ਵੀ ਤਿਆਰੀ ਕਰਤੀ। ਸਾਰੇ ਮੈਂ ਐਸੋ ਚੂਚੇ ਛੱਡਣੇ ਦੂਏ।
ਕਿਹੜੇ ਚ?
ਬਰੈਲਰ।
ਕੀ ਚ?
ਉੱਥੇ ਤਾਂ ਤੇਰੇ ਤੇ ਜਾਲੀ ਲਾਤੀ ਜਿਹੜਾ ਖਾਲੀ ਦਾ। ਉਹ ਵੇਖ।
ਅੱਛਾ, ਛੱਡਣ ਨੂੰ ਝੋਲੇ।
ਹਾਂ।
ਸਾਡੀ ਡੇਕ ਹੋ ਗਈ ਬੈਠਣੇ ਨੂੰ ਆ ਛਾਵਾਂ।
ਵਧੀਆ।
ਆ ਹੈਗਾ ਇੱਧਰ ਕਮਰਾ।
ਵਧੀਆ ਹੈ ਤਾਂ।
ਆਹ, 10 ਨੰਬਰ ਕੁਆਟਰ।
ਹਾਂ, ਜੋ ਸੱਪ ਪਤਾ।
ਕਮਰਾ ਨੰਬਰ 420 ਹੈ। ਬਹੁਤ ਖਤਰਨਾਕ ਕਮਰਾ ਬਾਈ।
ਬਹੁਤ।
ਹੈ ਸਾਫ ਪਰ ਸੱਪ ਬਹੁਤ ਆ, ਪਰ ਕਮਰਾ ਸਾਫ ਬਹਿਣ ਨੂੰ, ਜੇ ਬਹਿਣਾ ਹੋਵੇ ਅੰਦਰ ਸਮਾਨ ਸਮੂਨ ਰੱਖਣ ਨੂੰ ਠੀਕ ਆ ਕਮਰਾ ਇਹ ਚ ਇਹ।
ਸੱਪ ਬਹੁਤ ਆ ਉਰੇ।
ਕਹੀਂ ਕੋਈ ਰੱਖਣਾ, ਸਮਾਨ ਰੱਖਣਾ ਜੇ।
ਉਹ ਤਾਂ ਠੀਕ ਆ, ਮੰਜੀ ਉੱਥੇ ਹੀ ਰੱਖਦੇ ਸੀ।
ਹਾਂ। ਬਸ।
ਜਿਹੜੀ ਸਾਲੀ ਆਹ ਮੰਜੀ ਗਲਤ ਬੁਣੀ।
ਦਰਵਾਜ਼ਾ ਨਹੀਂ ਅੜਦਾ ਬਾਈ ਇਹਦਾ।
ਉਹ ਗੱਗੇ, ਮੰਜੀ ਗਲਤ ਬੁਣੀ ਵੀ ਆ ਇਹ। ਜਿਹੜੀ ਸਾਲੀ ਮੋਟਰ 'ਤੇ ਮੰਜੀ ਰੱਖੀ ਨਾ, ਉਹਨੂੰ ਡਬਲ ਨਾ ਬਣੋ, ਸਿੰਗਲ ਬਣੋ।
ਸਿੰਗਲ।
ਜੇ ਵਿੱਚ ਸੱਪ ਬੈਠਾ ਤਾਂ
ਇਹਦੇ ਵਿੱਚ ਵੜ ਕੇ ਬੈਠ ਸਕਦਾ। ਚੂਹਾ ਵੀ ਬੈਠ ਸਕਦਾ, ਸੱਪ ਵੀ, ਸਪੋਲੀਆ ਸਭ ਕੁਝ ਬੈਠ ਸਕਦਾ।
ਬੈਠਣਾ ਜਗ੍ਹਾ ਸਾਲੀ।
ਆਹ ਦੇਖ ਹੁਣ ਇੱਥੇ ਦੇਖ ਇੱਥੇ। ਆਹ ਹੁਣ ਉੱਪਰਲੀ ਤਹਿ ਹੋ ਗਈ ਇਹਦੀ, ਆਹ ਥੱਲੇ ਦੀ ਦੂਈ ਤਹਿ ਹੋ ਗਈ। ਲੈ, ਇਹ ਚਾਹੀਦੀ ਸਿੰਗਲ ਹੈ ਬਸ, ਜਿਹੜੀ ਮੋਟਰ ਪਰ ਰੱਖਣੀ ਹੈ।
ਚੱਕਰ ਆਈ ਸਾਲੀ ਨੂੰ ਢੇੜੋ ਸਿੰਗਲ ਬਣਵਾਉਂਦੇ ਨੂੰ ਮੇਰੇ।
ਲੈ।
ਐਨੇ ਨੂੰ ਪੈਪ ਚੱਕ ਕੇ।
ਤੇ ਮੰਜੀ ਹੋਰ ਲਿਆ ਜਾ ਕੇ, ਇੱਕ ਦੋ ਬੁਣ ਜਣੇ ਇਹਦੀਆਂ।
ਇਹਨੂੰ ਪੈਪ ਚੱਕ ਕੇ ਲੈ ਕੇ ਇਹਨੂੰ ਸਿੰਗਲ ਕਰ ਦੋ।
ਮੈਂ ਢੇੜ ਤੇ ਮੈਂ ਦੇਣਾ, ਤੁਸੀਂ ਬੁਣ ਲਿਓ ਤੁਸੀਂ ਆਪ।
ਹਾਂ।
ਢੇੜ ਮੈਂ ਦਿੰਦਾ, ਬੁਣ ਲਿਓ ਤੁਸੀਂ ਆਪ ਆ ਕੇ।
ਰਹਿਣ ਦੇ, ਰਹਿਣ ਦੇ। ਚਲੇ ਜੇ ਚੱਕ ਕੇ ਪੈਪ ਚੱਕ ਲਈ ਯਾਰ।
ਨਾ ਹੈ ਸਾਲੀ ਗੱਲ ਤਾਂ ਉਰੇ ਇਹ।
ਨਾ ਪੈਪ ਹੁਣ ਕਿਹੜਾ ਪੈਪ ਲੈ ਕੇ ਆਉਣਾ?
ਉੱਧਰ ਤੇ ਲੈ ਕੇ ਆਉਣਾ ਦੂਈ ਮੋਟਰ ਪਰ ਤੇ ਚੱਕ ਕੇ ਇੱਕ ਹੋਰ। ਤਾਂ ਆਉਣਾ ਖੇਤ ਚ ਆਪਣੇ ਚ।
ਚਲੋ ਬਈ ਚਲੋ।
ਹਾਲੇ ਸਾਲ ਕੋਠਾ ਗਿਰ ਜਾਣਾ ਮੈਨੂੰ ਲੱਗਦਾ, ਇੱਕ ਤੇੜ ਵੱਧ ਹੀ
ਗਿਰਨਾ ਹੀ ਨੇ, ਤੇੜ ਤਾਂ ਇੰਨੀ ਪੈ ਗਈ,
ਤੇੜ ਵੱਧ ਗਈ।
ਉਹ ਤੇ ਗੇਰ ਨਾ ਤਾਂ ਹੀ ਬਣਾਉਂਗੇ। ਮੈਂ ਗੇਰ ਦਿੰਦਾ ਇਹਨੂੰ, 2 ਮਿੰਟ ਲਾਉਣੇ ਮੈਂ ਗੇਰਨੇ ਨੂੰ।
ਨਹੀਂ, ਨਹੀਂ, ਸਟਾਰਟਰ ਆ ਵਿੱਚ।
ਉਹਦੀ ਬਣਾਉਣਾ ਨਹੀਂ ਹੈਗਾ ਚੱਕਰ ਦਾ ਆਹ।
ਪੰਗਾ ਤਾਂ ਆਹੀ ਹੈ। ਕਿਤੇ ਸਾਲਾ ਡੇਕ ਪਰ ਲਾਉਣਾ ਪੈ ਜਾਵੇ ਸਟਾਰਟਰ ਵੀ। ਹੁਣ ਤਾਂ ਮਾੜਾ ਜਿਹਾ ਖੜਾ ਹੀ ਹੈ ਕੰਧ ਪਰ।
ਦੋ ਬਾਂਸ ਲਿਆਓ, ਬਾਂਸ ਵਗੈਰਾ ਕੱਢਣਾ ਪੈਣਾ ਸਾਨੂੰ।
ਆਹੋ। ਚੱਲ।
ਬੈਠ ਤਾਂ ਜਾ।
ਚੱਲ, ਚੱਲ।
ਬੈਠ ਗਿਆ ਯਾਰ।
ਵਾਹ ਬਈ। ਵਾਕਮੈਨ ਹੀ ਪੁੱਜਿਆ ਭਾਈ ਕਹਿੰਦੇ।
ਵਾਕਮੈਨ ਤੈਂ ਕਦ ਸ਼ੁਰੂ ਕਰਨਾ ਕੰਮ ਪੰਚ ਸਾਹਿਬ? ਜੀਰੀ ਦਾ ਡੌਲਾਂ ਹੀ ਵੱਢਦਾ ਅੱਜ ਇਹ। ਹੈਂ? ਇੱਧਰ ਆ ਜਾ, ਇੱਧਰ ਡੌਲ ਨਾ ਤੋੜਨੀ ਕਿਤੇ, ਕੰਮਣ ਛੇੜਨ ਨੂੰ ਮੈਨੂੰ।
ਚੱਪਲਾਂ ਪਾਈ ਫਿਰਦਾ, ਚੱਪਲਾਂ ਵਾਲਾ ਕੰਮ ਨਹੀਂ ਹੈਗਾ ਉਰੇ। ਜੇ ਵਿੱਚ ਰਹਿ ਗਈ ਚੱਪਲ ਤਾਂ ਰਹਿ ਗਈ, ਫੇਰ ਨਹੀਂ ਮਿਲਣੀ, ਕਿੱਥੇ ਗਈ ਇਹ।
ਨਿਕਲਣੀ ਹੈਗੀ ਇਹ। ਉਰੇ ਤਾਂ ਸਾਲਾ ਕਹੀ ਨੂੰ ਨੀ ਨੱਕਾ ਲੱਗਦਾ, ਕਹੀ ਨਾਲ ਹੱਥ ਨਾਲ ਨੱਕਾ ਲੱਗਦਾ।
ਮੇਰੇ ਤਾਂ ਹੀ ਨਹੀਂ ਲੱਗਦਾ।
ਇਹ ਪਾਣੀ ਦਾ ਫਰਕ ਆ ਉਰੇ, ਮੰਨ ਨਾ ਮੰਨ ਤੂੰ। ਮੈਂ ਪਿੰਡ ਵੀ ਨਹਾਤਾ, ਉਰੇ ਵੀ ਨਹਾਤਾ, ਉਰੇ ਪਾਣੀ ਠੰਡਾ ਨਹੀਂ ਹੁੰਦਾ।
ਯਾਰ, ਇੰਨਾ ਤਾਂ ਠੰਡਾ ਪਾਣੀ ਹੈ।
ਪਤਾ ਨਹੀਂ ਯਾਰ, ਮੈਂ ਪਿੰਡ ਵੀ ਨਹਾਉਂਦਾ, ਮੈਨੂੰ ਪਤਾ ਨਹੀਂ ਪਾਣੀ ਦਾ ਹਿਸਾਬ ਕਿਤਾਬ ਯਾਰ।
ਤੇਰਾ ਭੈਣ ਚ ਸਰੀਰ ਗਰਮ ਹੈ।
ਲੈ ਯਾਰ, ਪਿੰਡ ਨਹਾਉਂਦਾ ਬਾਈ, ਪਾਣੀ ਤਾਂ ਪਾਣੀ ਓ ਆ। ਪਿੰਡ ਪਾਣੀ ਠੰਡਾ ਹੁੰਦਾ।
ਇੱਥੇ ਊਂ ਗਰਮੈਸ਼ ਜ਼ਿਆਦਾ ਪਿੰਡ ਨਾਲ ਤੇ। ਪਾਣੀ
ਉੱਥੇ ਵੀ
ਆਪਣੇ ਤਾਂ ਠੰਡਾ ਤਾਂ ਹੈ,
ਉਰੇ ਦਾ ਠੰਡਾ ਚਾਹੀਦਾ ਪਾਣੀ, ਹੋਰ ਦਰਿਆ ਨੇੜੇ ਚੱਲਦਾ ਯਾਰ।
ਪਤਾ ਨਹੀਂ ਬਾਈ।
ਉਧਰ ਠੰਡਾ ਤਾਂ।
ਉਰੇ ਦਾ ਪਾਣੀ ਠੰਡਾ ਚਾਹੀਦਾ, ਦਰਿਆ
ਹੈ ਨਹੀਂ ਠੰਡਾ। ਮੈਂ ਦੋ ਮੋਟਰਾਂ ਨਹਾ, ਦੋ ਹੀ ਮੋਟਰ ਇਹੋ ਜਿਹੀਆਂ ਅੱਧ ਕੱਚੀ ਜਿਹੀਆਂ।
ਤਿੰਨ ਆ ਹੱਥ ਅੱਜ ਤਾਂ ਦੋ ਅੱਜ ਚੱਲਦੀਆਂ, ਤਿੰਨ ਪਰ ਨਹਾ ਲਿਆ ਗਿਆ।
ਉਹ ਫਿਰ ਤਿੰਨਾਂ ਪਰ ਤਿੰਨਾਂ ਦਾ ਪਾਣੀ ਇਹੋ ਜਿਹਾ। ਮਤਲਬ ਪਾਣੀ ਠੰਡਾ, ਪਰ ਆਪਣੇ ਪਿੰਡ ਦੇ ਮੁਕਾਬਲੇ ਠੰਡਾ ਨਹੀਂ ਹੈਗਾ।
ਪਤਾ ਨਹੀਂ ਮੋਟਰ ਦਾ ਤੂੰ ਨਹੀਂ ਵਧੀਆ ਲੱਗਦਾ।
ਪਾਣੀ ਦਾ ਉੱਥੇ ਮੈਂ ਤੈਨੂੰ ਦੱਸਿਆ ਤਾਂ ਕੱਲ ਉਹਨਾਂ ਵਾਲੀਆਂ ਮੋਟਰਾਂ ਦਾ ਠੰਡਾ ਬਾਈ, ਫੁੱਫੜਾਂ ਵਾਲੀਆਂ ਦਾ।
ਹੁਣ ਬੈਠਾ ਤੂੰ ਕੱਦੂ ਕਰ ਚੱਲ।
ਗੱਗੇ, ਭਾਫਾਂ ਨਿਕਲਦੀਆਂ ਪਾਣੀ ਚੋਂ, ਤੂੰ ਇਹਦੇ ਮੂਹਰੇ ਖੜ ਕੇ ਦੇਖੂੰਗਾ ਨਾ ਜੇ, ਭਾਫ ਨਿਕਲਦੀ ਪਾਣੀ ਚੋਂ, ਦੇਖ ਲੈ ਠੰਡੀ। ਜਿਵੇਂ ਫਰਿੱਜ ਚੋਂ ਹੀ ਨਿਕਲਦੀ ਹੁੰਦੀ ਸਾਲੀ, ਐਂ ਪਾਣੀ ਭਾਫ ਕੱਢਦਾ, ਦੇਖ ਲੈ ਪੈਪ ਮੂਹਰੇ।
ਜਾਣਾ ਆਪਾਂ ਉਹ ਇੱਕ ਪਰਸੋਂ ਜਾਣਾ।
ਪਰਸੋਂ ਚੌਥੇ ਜਾਉਂਗੇ। ਸੂਆ ਚੱਲਦਾ ਮਾਰੋ।
ਸੂਏ ਜਾ ਕੇ ਆਉਣਾ ਪਰ ਦੇਖੀਏ ਕਿਹੜੀ ਭਾਫਾਂ ਇਹਦੀ ਕੱਢ ਕੇ ਆਈ ਮਰਜੀ ਵੀ ਕਿ ਇੰਨੀ ਕਿੰਨੀ ਭਾਫ ਆ।
ਅੱਛਾ।
ਹਾਂ।
ਜਾਂ ਮੰਨ ਜੂਗਾ ਤੂੰ ਵੀ ਪਾਣੀ ਹਾਂ ਠੰਡਾ ਹੈ।
ਠੀਕ ਹੈ।
ਬਸ ਠੀਕ ਹੈ। ਜਿੱਥੇ ਤੱਕ ਹੁਣ ਨਾ ਤਾਂ ਮੈਂ ਜਿਵੇਂ ਠੰਡਾ ਤਾਂ ਕਹਿ ਸਕਦੇ ਹੋ।
ਤੂੰ ਨਹਿਰ ਵਾਲੇ ਨਾਲ ਨਹਾਤਾ?
ਹਾਂ।
ਬਸ ਸਮਝ ਲੈ ਨਹਿਰ ਵਾਲੀ ਪਾਣੀ।
ਫਿਰ ਉਹੀ ਆ, ਠੰਡਾ ਉਹੀ ਠੰਡਾ ਹੁੰਦਾ ਪਾਣੀ। ਉਹ ਤਾਂ ਯਾਰ ਨਿਰੀ ਉਹ ਹੈ, ਬਰਫ਼ ਹੈ।
ਫਿਰ ਉਹੀ ਕਹਿੰਦਾ ਮੈਂ ਤੈਨੂੰ।
ਦਰਿਆ ਵਾਲੇ ਚ ਵੀ ਨਿਰੀ।
ਉਹ ਦਰਿਆ ਮਾ ਨੀ ਠੰਡਾ ਹੁੰਦਾ ਪਾਣੀ, ਨਹਿਰ ਦਾ ਠੰਡਾ ਪਾਣੀ ਹੁੰਦਾ।
ਪਾਣੀ ਠੰਡਾ ਹੁੰਦਾ।
ਦਰਿਆ ਦਾ ਪਾਣੀ ਠੀਕ ਹੁੰਦਾ, ਨਹਿਰ ਦਾ ਪਾਣੀ ਬਹੁਤ ਠੰਡਾ ਹੁੰਦਾ।
ਉਹ ਨਹਿਰ 'ਚ ਪਾਣੀ ਨਹੀਂ ਨਾ ਗਿਰਦਾ ਕਿਸੇ ਪਾਸੇ ਹੋਰ ਤੇ। ਦਰਿਆ 'ਚ ਤਾਂ 20 ਜਗ੍ਹਾ ਪਾਣੀ ਗਿਰਦਾ ਰਸਤਿਆਂ 'ਚ।
ਦਰਿਆ ਉਹ ਵੀ ਖੁੱਲਾ ਹੁੰਦਾ ਦਰਿਆ।
ਮੈਂ ਉਹੀ ਕਹਿੰਦਾ।
ਦਰਿਆ ਬਹੁਤ ਖੁੱਲਾ ਹੁੰਦਾ ਨਾ।
ਨਹਿਰ ਦਾ ਬੰਨ੍ਹਵਾਂ ਪਾਣੀ ਗਿਰਨਾ।
ਪਾਣੀ ਫੈਲ ਜਾਂਦਾ, ਨਹਿਰ ਹੁੰਦੀ ਉਨੀ
ਸਿੱਧੀ ਭਾਖੜੇ ਤੇ ਨਹਿਰ ਆਉਂਦੀ, ਪਾਣੀ ਸਿੱਧਾ ਬਰਫ਼ ਉੱਪਰ ਪਿਘਲ ਕੇ ਉੱਥੇ ਤੋਂ ਸਿੱਧਾ ਉਰੇ ਆਉਂਦਾ ਨਹਿਰਾਂ 'ਚ।
ਆ ਦੋ ਮੋਟਰਾਂ ਲਾਤੀਆਂ ਬਾਈ, ਇੱਕ ਇੱਧਰ ਪਾਈਪ ਛੱਡ ਤੇ ਇੱਕ ਉੱਧਰ ਚੱਲਦੀ ਆ। ਉਹਦਾ ਪਾਣੀ ਕੁਛ ਨਹੀਂ ਮੋਟਰ ਦਾ ਯਾਰ।
ਕਿਹੜੀ ਦਾ ਇਹਦਾ?
ਹਾਂ, ਕਿਆ ਪਾਣੀ ਹੈ ਇਹ?
ਅੰਨਾ ਦਾ ਪਾਣੀ ਸਾਡੇ ਇੰਜਣ
ਉਹ ਕਿਆ ਪਾਣੀ ਹੈ ਇਹ?
ਉਹ ਬਾਈ, ਬੋਰ ਨੂੰ ਵੀ 6 ਸਾਲ, 10 ਸਾਲ ਤਾਂ ਮੇਰੇ ਕੋਲ ਹੋ ਗਏ।
ਉਹ ਤੁਸੀਂ ਸਾਰ ਦੇ ਸਾਰੀ ਜਾਓ, ਪਾਣੀ ਕੁਛ ਨਹੀਂ ਮੋਟਰ ਦਾ, ਅਗਲੇ ਵੀ ਬਹੁਤ ਫਰਕ ਆ ਪਿਆ ਨਾਲੋਂ।
ਉਹ ਬਹੁਤ ਪਾਣੀ।
ਪਹਿਲਾਂ ਕਿੱਥੇ ਮਾਰਦੀ ਡਾਂਗ, ਹੁਣ ਕਿੱਥੇ ਮਾਰਦੀ ਦੇਖ ਲੈ।
ਪਹਿਲਾਂ ਇਹ ਤੂੰ ਐਂ ਸਮਝ ਲੈ ਵੀ ਜਿੱਥੇ ਚੱਠਾ ਆਇਆ, ਗਿਰਿਆ ਹੋਇਆ ਗਾਹਾਂ,
ਉੱਥੇ ਮਾਰਦੀ। ਕਿੰਨਾ ਫਰਕ ਹੈ, ਅੱਧੋ ਅੱਧਾ ਪਾਣੀ ਫਰਕ ਹੈ।
ਉਹ ਜਦ ਨਦੀ ਜੀ ਟੁੱਟੀ, ਜਦ ਪਾਣਾ ਪੈ ਗਿਆ, ਬੋਰ ਬੰਦ ਹੋ ਗਿਆ, ਜਾਲੀਆਂ ਫਿਲਟਰ ਬੰਦ ਹੋ ਗਏ ਬੋਰ ਦੇ।
ਹੁਣ ਤਾਂ ਧੱਕਾ ਕਰ ਰਹੇ ਆ। ਧੱਕਾ ਵੀਰ ਜੀ,
ਜੀਰੀ ਤੇ ਨੇ ਪਾਲ ਦੇਣੀ, ਚੱਲੀ ਜਾਣਾ ਇਹਨੇ।
ਐਂ ਤਾਂ ਸਾਰੀ ਉਮਰ ਚੱਲੀ ਜਾਣਾ ਉੱਥੇ, ਕਿਆ ਨਾ ਛੇੜੋ।
ਜੇ ਤਾਂ ਪਾਣੀ ਖਾਣ ਲੱਗ ਗਿਆ ਖੇਤ, ਫਿਰ ਤਾਂ ਇੱਕ ਕਿਆਰੇ 'ਚ ਪਈ ਜਾਣਾ 8 ਘੰਟੇ ਇਹ। ਇਹਦਾ ਪਾਣੀ ਖਾਂਦੀ ਨਹੀਂ, ਕੱਦੂਕਾਰ ਹੋ ਗਿਆ ਚੰਗੀ ਤਰ੍ਹਾਂ, ਪਾਣੀ ਨਹੀਂ ਖਾਣਾ, ਬਸ ਇਹਨੇ ਬਾਰਡਰ ਵਿਹਲੀ ਖੜਨੀ ਆ।
ਤੈਅ ਬਣਾਣੀ ਤਾਂ ਇਹਦੀ।
ਹਾਂ, ਉਹ ਲੇਲੀ ਤਾਂ ਬਣਾਈ ਪਈ ਆ ਵਿੱਚ, ਦੇਖ ਤਾਂ ਸਹੀ ਜਾ ਕੇ ਕਿਆ ਬਣਦਾ ਕੱਦੂ ਦਾ।
ਰੂਟਾਵੇਟਰ ਚੱਲਦਾ ਪੂਰਾ।
ਜੌਂਡੀਅਰ ਸਾਲੇ ਦੇ ਚੱਕਰ ਬਹੁਤ ਆ ਪੀਟੀਓ ਦੇ, ਆਪਣਾ ਅਰਜਨ ਨਾਲ ਤੇ।
ਬਾਕੀ
ਮਲਾਈ ਬਹੁਤ ਕਰਦਾ। ਮੈਂ ਮਹਿੰਦਰਿਆਂ ਦੇ ਦੇਖੇ ਸਾਰਿਆਂ ਦੇ ਹੀ, ਮਹਿੰਦਰਿਆਂ ਦੇ ਸਾਲਿਆਂ ਦੇ ਪੀਟੀਓ ਦੇ ਚੱਕਰ ਘੱਟ ਹੈ।
ਇਹਦੇ ਬਹੁਤ ਫਰਕ ਆ ਪੀਟੀਓ ਦਾ।
ਇਹਦਾ ਹੋ ਗਿਆ, ਫੋਰਡ ਹੋ ਗਿਆ, ਮੈਸੀ ਹੋ ਗਿਆ, ਇਹਦੇ ਸਾਲੇ ਦੇ
ਚੱਕਰ ਘੱਟ ਵੱਧ ਜਿੰਨੇ ਬਹੁਤ ਬਹੁਤ ਫਰਕ ਆ।
ਇਹਨਾਂ ਦੇ ਪੀਟੀਓ ਦੇ ਚੱਕਰ।
ਗੇਰਾਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ।
ਹਾਂ, ਮਲਾਈ ਬਹੁਤ ਕਰਦਾ ਪਿੱਛਾ ਹੈ। ਅਰਜਨ ਨਹੀਂ ਇੰਨੀ ਕਰਦਾ, ਅਰਜਨ ਰੇਸ 'ਚ ਚੱਲਦਾ ਏ, ਮਲਾਈ ਫੇਰ ਨਹੀਂ ਉਨੀ ਕਰਦਾ ਹੈਗਾ। ਬੇਸ਼ੱਕ ਮੇਰੇ ਕੋਲ ਹੈਗਾ, ਜਿਹੜੀ ਗੱਲ ਸਹੀ ਆ, ਸਹੀ ਆ। ਅਰਜਨ ਦੀ ਮਲਾਈ ਨਹੀਂ ਹੈਗੀ ਪੀਟੀਓ ਦੀ ਇੰਨੀ ਜਿੰਨੀ ਸਾਲੀ ਜੌਂਡੀਅਰ ਹੋ ਗਿਆ, ਮੈਸੀ ਬਹੁਤ ਮਲਾਈ ਕਰਦਾ ਹੁੰਦਾ ਤਾ। ਮੈਸੀ ਦੀ ਬਹੁਤ ਮਲਾਈ ਆ, ਫੋਰਡ ਦੀ ਵੀ ਪੀਟੀਓ ਦੇ ਚੱਕਰ ਜ਼ਿਆਦਾ ਏ। 855 ਹੋ ਗਿਆ, ਇਹਨਾਂ ਦੇ ਸਾਲੇ ਦੇ ਪੀਟੀਓ ਦੇ ਚੱਕਰ ਘੱਟ ਆ ਯਾਰ।
ਤਕੜਾ ਰੋਟਾਵੇਟਰ ਨੂੰ ਤਕੜਾ, ਪੀਟੀਓ ਨੂੰ ਬਹੁਤ ਤਕੜਾ ਹੈ। ਜੋ ਮਰਜ਼ੀ ਪਾ ਲਾ ਪੀਟੀਓ ਨਾਲ।
ਵਿਕ ਗਈ ਪੀਟੀਓ ਨੂੰ ਤਾਂ ਜ਼ਿਆਦਾ।
ਜਿਹੜੀ ਮਰਜ਼ੀ ਪਾ ਲਾ ਪੀਟੀਓ ਨੂੰ ਤਕੜਾ।
ਸਾਲਾ ਗੇੜੇ ਦੇ ਦਿੰਦਾ।
ਤੂੜੀ ਵਾਲੀ ਉਹ ਮਸ਼ੀਨ 'ਤੇ ਬਹੁਤ ਤਕੜਾ ਹੈ।
9 ਫੁੱਟਾ ਰੂਟਾਵੇਟਰ ਚੱਲਦਾ ਸਾਲੇ ਨੂੰ, ਕੋਈ ਪਰਵਾਹ ਨਹੀਂ 52 10 ਨਾਲ।
ਕਦ ਕਰਨਾ ਫਿਰ ਹੁਣ? ਕਿਹੜਾ ਟੱਕ ਭਰਨਾ ਇਹਨੂੰ?
ਭਰ ਗਿਆ ਕਿਆਰਾ, ਮੈਂ ਤਾਂ ਕਰਨ ਲੱਗਿਆ ਤਾ ਕੱਦੂ, ਤੁਸੀਂ ਆ ਗਏ ਇੰਨੇ ਨੂੰ। ਮੈਂ ਤਾਂ ਨੱਕਾ ਖੋਲ੍ਹਿਆ, ਥੋੜਾ ਜਿਹਾ ਪਾਣੀ ਘੱਟ ਆ ਕੱਲ।
ਨਾ ਨਾ ਬਾਈ, ਸਾਡੇ ਆ ਕਿਹੜਾ ਬੈਠਾ ਆਪਣਾ, ਚਲੋ ਉਹਦਾ ਨਹਾਉਣਾ ਆਇਆ, ਨਹਾ ਲੈਣਾ।
ਕੰਮੇ ਬੰਦੇ ਬਾਈ।
ਚੋਚਾਂ ਚ ਬੁੱਚਾ ਉੱਥੇ ਬਾਈ, ਆਲਾ ਕਹਿਣਾ ਇਹ ਕਿਆ ਕਿਆ ਕਰੀਏ ਮੋਟਰ ਪਰ। ਠੀਕ ਆ, ਉਹ ਦੇਖੋ।
ਉਹ ਪਰਲੀ ਮੋਟਰ ਚੱਲਦੀ,
ਸੁੱਖਾ ਹੀ ਸੁੱਖਾ ਖੜਾ, ਕਿਆ ਕਰੀਏ?
ਪਰਲੀ ਮੋਟਰ ਚੱਲਦੀ, ਉੱਥੇ ਨਹਾ ਲਓ ਜਾਓ।
ਉੱਥੇ ਵੀ ਆਹੀ ਕੁਛ ਹੋਣਾ।
ਲੈ।
ਮੋਟਰ ਚਲਾ ਕੇ ਓਵਰਫਲੋ ਕਰ ਘੰਟੇ ਆਉਂਦੀ, ਚੱਲ ਗਈ, ਬੰਦ ਹੋ ਗਈ, ਚੱਲ
ਔਰ ਕੋਠਾ ਪਾਇਆ ਵਾ 8-9 ਦਾ, ਉੱਪਰ ਨੂੰ ਗੋ ਹੋਏ ਵੇ ਤੇੜਾ ਹੀ ਵੀ ਆ।
ਓਏ, 13 ਸਾਲ ਹੋ ਗਏ, 12 ਸਾਲ ਹੋ ਗਏ ਸਾਨੂੰ।
ਫਿਰ ਕਿਤੇ ਮੈਂ ਕਰਨਾ ਹੁਣ, ਤੁਸੀਂ ਓ ਕਰਨਾ ਹੈਂ?
12 ਸਾਲ ਹੋ ਗਏ।
ਹਾਂ।
ਉਰੇ 5 ਸਾਲ ਬੋਰ ਮਸਾਂ ਕੱਢਦਾ ਮੰਡ ਚ। ਸੋਰਾ ਬਹੁਤ ਆ, ਪੀਲਾ ਹੋ ਜਾਂਦਾ।
5 ਸਾਲ ਚ ਹੋਰ ਉਹੀ ਤਾਂ ਕਹਿਣਾ ਯਾਰ, ਜਦ ਤੱਕ ਧੱਕਾ ਹੋਣ ਲੱਗ ਗਿਆ, 10 ਸਾਲ ਕਢਾਈ ਤੇ ਚਲੀ ਜਾਣੇ ਨਾ ਆਇਓ।
ਫੇਰ ਪਾਣੀ ਕੱਢਦਾ ਤੂੰ ਐਂ।
ਧੱਕਾ ਤਾਂ ਕਰੀ
ਹੁਣ ਤਾਂ ਧੱਕਾ
ਯਾਰ, ਜਦ ਤੱਕ ਬੋਰ ਚੋਂ ਦੁਬਕਾ ਗਿਰਦਾ ਰਹਿਣਾ, ਪਾਣੀ ਆ ਰਿਹਾ।
ਹਾਂ।
ਬਸ ਉਹ ਕੰਮ ਹੈ ਇਹਨਾਂ ਦਾ। ਕੰਮ ਨਾ ਕਰਾਇਆ ਥੋੜਾ ਕੋਈ।
ਬਸ ਲਹਾ ਲੈਣਾ, ਹੋਰ ਕੋਈ ਕੰਮ ਨਹੀਂ।
ਉਹ ਨਹੀਂ ਕਰਾਉਣਾ ਗਾਹਾਂ ਨੂੰ ਮੈਂ। ਦੇਖ ਲੈਂਦੇ ਗਾਹਾਂ ਨੂੰ ਤੁਹਾਡਾ।
ਗਾਹਾਂ ਨੂੰ ਕੈਬਲ ਲੈਣੇ ਨੇ ਤਾਂ ਮੁੱਕਰੀ ਨਾ ਭਾਈ।
ਆ ਗਾਹਾਂ ਨੂੰ ਕੈਬਲ ਲੱਗਣਾ ਤਾਂ ਜਵਾਬ ਹੋਣਾ।
ਇਹਨੇ ਏਸੀ ਮਾ ਤਾਂ ਨਹੀਂ ਨਿਕਲਣਾ ਹੈਗਾ ਬਈ।
ਛੁੱਟੇ ਐ ਹੀ ਰਹਿਣ ਦੋ ਹੁਣ।
ਪਾਣੀ ਦੀ ਕਿਆ ਲੋੜ ਆ? ਅਸੀਂ ਨੂੰ ਉਧਰ ਬਾਪੂ ਚੱਲ ਮੋਟਰ ਚਲਾ ਕੇ ਜਾ ਕੇ ਉਹ ਬੰਨ ਖੇਤ। ਗਾਹ ਦਾ ਕੱਦੂ ਕੈਬਲ ਚ ਹੀ ਹੋਣੇ ਆ ਏਸੀ ਚ।
ਕੱਦੂ ਕਾ ਕਿਆ ਵੀ ਨਹੀਂ ਹੋਣਾ।
ਇਹ ਕਿੱਥੇ ਉਧਰ ਜੀ?
ਚੱਲ ਦੇਖਦੇ ਆ ਕਿਆ ਬਣਦਾ।
ਆਈ ਆ।
ਚਾਚਾ ਥੋੜਾ ਹਨੇਰੇ ਮੈਂ ਪਤਾ ਲੱਗਣਾ ਵੀ ਕਿੱਥੇ ਆ, ਤਾਂ ਭੋਗ ਮੈਂ ਇਹਨੂੰ ਬੜਾ ਬਾਤ ਆ।
ਜ਼ਮੀਨ ਵੀ ਕੱਢ ਯਾਰ।
ਹੈਂ? ਛੱਡਾਂ ਤੈਨੂੰ ਟਾਈਮ ਨਾਲ ਘਰਾਂ ਜਾ ਕੇ। ਘਰ ਦੇ ਟੋਲਦੇ ਫਿਰੂੰਗੇ ਫਿਰ।
ਹਾਂ।
ਐਨੇ ਤਾਂ ਪੈਰ ਟੋਏ ਮੇ ਚਲੇ ਜਾਂਦਾ ਇਹਦਾ।
ਹੈਂ?
ਅੱਧਾ ਟੋਏ ਮੇ ਚਲੇ ਜਾਂਦਾ ਇਹ।
ਆਹੋ, ਇਹ ਤਾਂ ਗੱਲ ਆ। ਉੱਥੇ ਲਾਤੇ। ਇਹ ਲਾਉਣੇ ਆ। ਲਾ ਦੋ, ਕਦ ਲਾਉਣੇ ਤੁਸੀਂ? ਮੋਟਰ ਨਹੀਂ ਹੈਗੀ, ਕਿੰਨੀ ਜਾਣਾ? ਫੇਰ ਤਾਂ ਮੀਂਹ ਪੈ ਲੈਣ ਨੂੰ ਕੱਦਾ। ਫੇਰ ਤਾਂ ਥੋੜਾ ਧੂੰਆਂ ਕੱਢ ਦੂੰਗੇ।
ਨਾ, ਨਾ, ਉਹ ਵਧੀਆ ਚੱਲਦਾ ਜਾਣਾ।
ਹੈਂ?
ਯਾਰ ਲਾਈਟ ਨਹੀਂ ਹੈਗੀ, ਚਲਾ ਲਾ, ਵਧੀਆ ਚੱਲਦਾ। ਜੇ ਤੁਹਾਡੀ ਯਾਰ ਮੋਟਰ ਪਾਣੀ ਮਾਰਦੀ ਯਾਰ, ਹਾਂ। ਉਨਾ ਇੰਜਣ ਪਾਣੀ ਮਾਰਦਾ ਜਾਂਦਾ।
ਉੱਥੇ ਰੇਤਾ ਉੱਥੇ ਮੀਂਹ ਪੈ ਤੇ ਲੱਗਣੇ ਆ।
ਵੱਧ ਮਾਰਦਾ।
ਪੁੱਛ, ਇਹਨੂੰ ਪੁੱਛ ਲੈ।
ਇੱਕ ਫੂਲ ਲਈ ਵੀ ਹੈ, ਉਹ ਡਾਕਰ ਹੋਣੀ ਹੈ ਨਾ। ਇਹ ਫੂਲ ਲਈ ਵੀ ਡਾਕਰ ਹੈ। ਛੋਟੀ ਉਹ ਹੈ। ਡਾਕਰ ਹੈ। ਜ਼ਿਆਦਾ ਮੀਂਹ ਪੈ ਤੇ ਲਾ ਲੈ ਹੋਰ ਇੱਕ। ਪਨੀਰੀ ਹੋ ਗਈ?
ਨਹੀਂ ਤਾਂ ਹੋ ਗਈ।
ਚੱਲ ਫੇਰ ਚੱਲੀਏ ਫੇਰ। ਛੱਡਾਂ ਤੈਨੂੰ।
ਪਨੀਰੀ ਹੋ ਗਈ, ਅਸੀਂ ਵੀ ਹੋ ਗਏ।
ਘੋੜੇ ਘਾੜੇ ਵੀ ਦੇਖਣੇ ਹੋਣੇ ਆ ਜਾਂ ਕਿ ਨਹੀਂ? ਘੋੜੇ ਦਾ ਦੇਖਣਾ? ਹੈਗਾ, ਬਸ ਫੇਰ ਠੀਕ ਆ। ਚੱਲ ਫੇਰ ਤੈਨੂੰ ਹੋਰ ਕਿਆ, ਸਾਜਰੇ ਨੂੰ ਮੱਛਰ ਮੱਖੀ ਤੇ ਸਾਜਰੇ ਛੱਡਾਂ ਸਾਲੇ ਨੂੰ।
ਲੈ ਆ, ਲੈ ਆ, ਲੈ ਆ, ਇਹਨੂੰ ਲੈ ਆ। ਇਹਨੂੰ ਖੋ ਜੂਗਾ ਉਰੇ।
ਉਹ ਖੋ ਜੂਗਾ ਸਾਲਾ ਮੰਡ ਚ।
ਪਿੰਡ ਦੇ ਕੋਲ ਪੰਜ ਪੰਜ ਹੋ ਗਿਆ।
ਆ ਪੰਜ ਹੋ ਗਿਆ ਕਿਤੇ। ਕੱਲ ਅਖਬਾਰ ਮਾ ਖਬਰ ਲਾਉਣੀ ਪਵੇ। ਹੈ ਕਿ ਨਹੀਂ? ਚੱਲ ਛੱਡਾਂ ਤੈਨੂੰ।
ਚੰਗਾ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।